ਤੁਸੀਂ ਦੇਖ ਰਹੇ ਹੋ PUNJABI Whiteboard channel.
ਪੇਸ਼ ਹੈ ਕਿੱਸਾ ਪੂਰਨ ਭਗਤ ਦੇ ਰਚਨਾਕਾਰ ਕਾਦਰਯਾਰ ਦੀ ਜੀਵਨੀ, ਕਿੱਸੇ ਪੂਰਨ ਭਗਤ ਵਿੱਚੋਂ ਲਏ ਗਏ ਕਾਵਿ ਅੰਸ਼ਾਂ ਦੀ ਵਿਆਖਿਆ ਅਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਪੰਜਾਬੀ ਕਿੱਸਾ ਕਾਵਿ ਧਾਰਾ ਦੇ ਇੱਕ ਪ੍ਰਸਿੱਧ ਕਵੀ ਕਾਦਰਯਾਰ, ਇਹਨਾਂ ਦੀ ਜੀਵਨੀ ਤੇ ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਉੱਤਰ ਤੁਸੀਂ ਇਸ ਵੀਡੀਓ ਵਿੱਚ ਦੇਖੋਗੇ। ਕਾਦਰਯਾਰ ਦੇ ਲਿਖੇ ਕਿੱਸੇ ਪੂਰਨ ਭਗਤ ਦੇ ਵਿੱਚੋਂ ਕਾਵਿ ਬੰਦ ਜਿਹੜੇ ਕਿ ਪਾਠ ਪੁਸਤਕ ਕਾਵਿ ਕਮਾਈ ਵਿੱਚ ਦਰਜ ਹਨ, ਉਹਨਾਂ ਦੀ ਵਿਆਖਿਆ ਤੇ ਉਸ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਇਸ ਵੀਡੀਓ ਦੇ ਵਿੱਚ ਹੋਣਗੇ। ਸਭ ਤੋਂ ਪਹਿਲਾਂ ਕਾਦਰਯਾਰ, ਇਹਨਾਂ ਦੀ ਜੀਵਨੀ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਦੇਖਦੇ ਹਾਂ। ਕਾਦਰਯਾਰ ਮਹਾਰਾਜਾ ਰਣਜੀਤ ਸਿੰਘ ਕਾਲ ਦਾ ਸਿਰਮੌਰ ਕਵੀ ਹੈ। ਪੰਜਾਬੀ ਕਿੱਸਾਕਾਰਾਂ ਵਿੱਚ ਵਾਰਸ ਸ਼ਾਹ ਅਤੇ ਹਾਸ਼ਮ ਸ਼ਾਹ ਤੋਂ ਪਿੱਛੋਂ ਪ੍ਰਸਿੱਧ ਕਿੱਸਾਕਾਰ ਕਾਦਰਯਾਰ ਹੀ ਹੈ। ਇਸ ਦੀ ਵਧੇਰੇ ਪ੍ਰਸਿੱਧੀ ਕਿੱਸਾ ਪੂਰਨ ਭਗਤ ਦੀ ਰਚਨਾ ਕਾਰਨ ਹੋਈ ਹੈ। ਕਾਦਰਯਾਰ ਦਾ ਜਨਮ ਅਠਾਰਾਂ ਸੌ ਪੰਜ ਈਸਵੀ ਵਿੱਚ ਪਿੰਡ ਮਾਛੀਕੇ, ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ। ਉਸਨੇ ਬਹੁਤ ਸਮਾਂ ਆਪਣੇ ਪਿੰਡ ਵਿੱਚ ਹੀ ਬਤੀਤ ਕੀਤਾ। ਕਾਦਰਯਾਰ ਦੀ ਮੌਤ ਅਠਾਰਾਂ ਸੌ ਪੰਜਾਹ ਈਸਵੀ ਵਿੱਚ ਹੋਈ। ਕਾਦਰਯਾਰ ਦੀਆਂ ਲਿਖੀਆਂ ਰਚਨਾਵਾਂ ਜਿਹੜੀਆਂ ਮਿਲਦੀਆਂ ਹਨ, ਉਹਨਾਂ ਦੇ ਵਿੱਚ ਮਹਿਰਾਜਨਾਮਾ, ਰੋਜ਼ਨਾਮਾ, ਕਿੱਸਾ ਪੂਰਨ ਭਗਤ, ਵਾਰ ਰਾਜਾ ਰਸਾਲੂ, ਵਾਰ ਹਰੀ ਸਿੰਘ ਨਲੂਆ, ਕਿੱਸਾ ਸੋਹਣੀ ਮਹੀਵਾਲ, ਵਾਰ ਰਾਣੀ ਕੋਕਲਾਂ ਤੇ ਪੂਰਨ ਭਗਤ ਦੀ ਵਾਰ ਪ੍ਰਸਿੱਧ ਹੈ। ਕਾਦਰਯਾਰ ਦੀ ਪ੍ਰਸਿੱਧੀ ਦਾ ਕਾਰਨ ਸਿੱਧਾ ਸਾਦਾ, ਸਰਲ ਅਤੇ ਸਪਸ਼ਟ ਬਿਆਨ ਹੈ। ਉਸ ਦੀ ਰਚਨਾ ਅੰਦਰ ਜੀਵਨ ਦੀਆਂ ਸੱਚਾਈਆਂ ਭਰੀਆਂ ਪਈਆਂ ਹਨ। ਉਹ ਬੁੱਧੀਜੀਵੀਆਂ ਦੇ ਪੱਧਰ ਦਾ ਨਹੀਂ, ਸਗੋਂ ਜਨ ਸਾਧਾਰਨ ਦੇ ਪੱਧਰ ਦਾ ਕਵੀ ਹੈ। ਉਸ ਦੀ ਰਚਨਾ ਲੋਕ ਦਿਲਾਂ ਦੇ ਬਹੁਤ ਨੇੜੇ ਹੈ। ਇਹੀ ਕਾਰਨ ਹੈ ਕਿ ਉਸ ਦੀ ਰਚਨਾ ਨੇ ਲੋਕਾਂ ਦੇ ਦਿਲਾਂ ਵਿੱਚ ਸਾਂਝ ਪਾਈ ਹੈ ਅਤੇ ਲੋਕ ਪਿਆਰ ਪ੍ਰਾਪਤ ਕੀਤਾ ਹੈ। ਜਿੱਥੇ ਇੱਕ ਪਾਸੇ ਕਵੀ ਨੇ ਪੂਰਨ ਅਤੇ ਇੱਛਰਾਂ ਦੇ ਵਾਤਸਲ ਪਿਆਰ ਦਾ ਪ੍ਰਗਟਾਵਾ ਕੀਤਾ ਹੈ, ਉੱਥੇ ਲੂਣਾ ਦੀ ਕਾਮ ਪ੍ਰੀਤ ਨੂੰ ਨਿੰਦਿਆ ਵੀ ਹੈ। ਸੋਹਣੀ ਮਹੀਵਾਲ ਕਾਦਰਯਾਰ ਦੀ ਦੂਜੀ ਪ੍ਰਸਿੱਧ ਰਚਨਾ ਹੈ।
ਇਹ ਦੋਹਰਾ ਛੰਦ ਵਿੱਚ ਲਿਖੀ ਗਈ ਹੈ, ਜਿਸ ਦੇ ਕੁੱਲ ਸੱਤ ਬੰਦ ਹਨ। ਇਹ ਸਮੁੱਚੀ ਰਚਨਾ ਸ਼ਿੰਗਾਰ ਰਸ ਅਤੇ ਕਰੁਣਾ ਰਸ ਨਾਲ ਭਰਪੂਰ ਹੈ। ਕਵੀ ਨੇ ਆਪਣੀਆਂ ਰਚਨਾਵਾਂ ਨੂੰ ਅਲੰਕਾਰਾਂ ਨਾਲ ਵੀ ਸਜਾਇਆ ਹੈ। ਕਵੀ ਨੇ ਵਧੇਰੇ ਕਰਕੇ ਕਰੁਣਾ ਰਸ, ਸ਼ਿੰਗਾਰ ਰਸ ਅਤੇ ਵੀਰ ਰਸ ਦਾ ਪ੍ਰਯੋਗ ਕੀਤਾ ਹੈ। ਹਰੀ ਸਿੰਘ ਨਲੂਆ ਦੀ ਵਾਰ ਵੀਰ ਰਸੀ ਵਾਰ ਹੈ। ਸੋਹਣੀ ਮਹੀਵਾਲ ਵਿੱਚ ਕਰੁਣਾ ਰਸ ਵਧੇਰੇ ਹੈ। ਉਸ ਨੇ ਆਪਣੀਆਂ ਰਚਨਾਵਾਂ ਵਿੱਚ ਠੇਠ ਪੰਜਾਬੀ ਦੀ ਵਰਤੋਂ ਕੀਤੀ ਹੈ, ਜਿਸ ਉੱਤੇ ਕਿਤੇ ਕਿਤੇ ਉਰਦੂ, ਫਾਰਸੀ ਦਾ ਪ੍ਰਭਾਵ ਵੀ ਨਜ਼ਰ ਆਉਂਦਾ ਹੈ। ਹਿੰਦੀ ਦੀ ਸ਼ਬਦਾਵਲੀ ਵੀ ਲੋੜ ਅਨੁਸਾਰ ਮਿਲਦੀ ਹੈ। ਕਾਦਰਯਾਰ ਪੰਜਾਬ ਦੇ ਲੋਕ ਨਾਇਕਾਂ ਦਾ ਲੋਕ ਕਵੀ ਹੈ। ਇਸ ਦੀ ਕਵਿਤਾ ਵਿਸ਼ੇ ਅਤੇ ਰੂਪਕ ਪੱਖੋਂ ਮਹਾਨ ਹੈ। ਅਲੰਕਾਰ ਘਰੋਗੀ ਹਨ, ਜਿਸ ਕਾਰਨ ਉਸ ਦੀ ਰਚਨਾ ਵਧੇਰੇ ਹਰਮਨ ਪਿਆਰੀ ਹੋਈ ਹੈ। ਕਾਦਰਯਾਰ ਦੀ ਜੀਵਨੀ ਤੋਂ ਬਾਅਦ ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਕਾਦਰਯਾਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਇਸ ਦਾ ਉੱਤਰ ਹੈ ਜੀ, ਕਾਦਰਯਾਰ ਦਾ ਜਨਮ ਅਠਾਰਾਂ ਸੌ ਪੰਜ ਈਸਵੀ ਵਿੱਚ ਪਿੰਡ ਮਾਛੀਕੇ, ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ। ਪ੍ਰਸ਼ਨ, ਕਾਦਰਯਾਰ ਦੀਆਂ ਰਚਨਾਵਾਂ ਦੇ ਨਾਮ ਲਿਖੋ। ਕਾਦਰਯਾਰ ਨੇ ਕਿੱਸਾ ਪੂਰਨ ਭਗਤ, ਕਿੱਸਾ ਰਾਜਾ ਰਸਾਲੂ, ਕਿੱਸਾ ਸੋਹਣੀ ਮਹੀਵਾਲ, ਸੀ ਹਰਫੀ ਹਰੀ ਸਿੰਘ ਨਲੂਆ, ਮਹਿਰਾਜਨਾਮਾ ਅਤੇ ਰੋਜ਼ਨਾਮਾ ਇਹਨਾਂ ਦੀ ਰਚਨਾ ਕੀਤੀ ਹੈ। ਕਾਦਰਯਾਰ ਦੀ ਹਰਮਨ ਪਿਆਰੀ ਤੇ ਪ੍ਰਸਿੱਧ ਰਚਨਾ ਦਾ ਨਾਮ ਲਿਖੋ। ਜਿਸ ਤਰ੍ਹਾਂ ਅਸੀਂ ਪਿਛਲੇ ਸਵਾਲ ਦੇ ਵਿੱਚ ਦੇਖਿਆ ਸੀਗਾ ਕਿ ਕਾਦਰਯਾਰ ਨੇ ਬਹੁਤ ਸਾਰੀਆਂ ਰਚਨਾਵਾਂ ਲਿਖੀਆਂ ਹਨ, ਪਰ ਕਾਦਰਯਾਰ ਨੂੰ ਸਭ ਤੋਂ ਵੱਧ ਪ੍ਰਸਿੱਧੀ ਕਿੱਸਾ ਪੂਰਨ ਭਗਤ ਕਰਕੇ ਮਿਲੀ ਹੈ। ਕਿੱਸਾ ਪੂਰਨ ਭਗਤ ਉਸ ਦੀ ਹਰਮਨ ਪਿਆਰੀ ਤੇ ਪ੍ਰਸਿੱਧ ਰਚਨਾ ਹੈ। ਕਾਦਰਯਾਰ ਨੇ ਪੂਰਨ ਭਗਤ ਵਿੱਚ ਕਿਹੜੇ ਛੰਦ ਦੀ ਵਰਤੋਂ ਕੀਤੀ ਹੈ? ਇਸ ਦਾ ਉੱਤਰ ਹੈ, ਉਸ ਨੇ ਇਸ ਕਿੱਸੇ ਦੇ ਵਿੱਚ ਬੈਂਤ ਛੰਦ ਵਰਤਿਆ ਹੈ। ਅਗਲਾ ਪ੍ਰਸ਼ਨ, ਕਾਦਰਯਾਰ ਦੇ ਪੂਰਨ ਭਗਤ ਕਿੱਸੇ ਦੀ ਮੁੱਖ ਵਿਸ਼ੇਸ਼ਤਾ ਲਿਖੋ। ਪੂਰਨ ਭਗਤ ਕਿੱਸੇ ਵਿੱਚ ਸਰਲਤਾ, ਸਪਸ਼ਟਤਾ, ਸਧਾਰਨਤਾ ਅਤੇ ਰਾਗਾਤਮਕ ਲੈਅ ਇਹ ਵਿਸ਼ੇਸ਼ ਗੁਣ ਹਨ। ਕਾਦਰਯਾਰ ਕਿਸ ਮਹਾਰਾਜੇ ਕਾਲ ਦਾ ਕਵੀ ਸੀ? ਤਾਂ ਇਸ ਦਾ ਉੱਤਰ ਹੈ ਜੀ, ਕਾਦਰਯਾਰ ਮਹਾਰਾਜਾ ਰਣਜੀਤ ਸਿੰਘ ਕਾਲ ਦਾ ਕਵੀ ਸੀ। ਪ੍ਰਸ਼ਨ ਹੈ, ਕਾਦਰਯਾਰ ਦੇ ਕਿੱਸਿਆਂ ਦੀ ਵਿਸ਼ੇਸ਼ਤਾ ਕੀ ਹੈ? ਇਸ ਦਾ ਉੱਤਰ ਹੈ ਜੀ, ਕਾਦਰਯਾਰ ਦੇ ਕਿੱਸਿਆਂ ਵਿੱਚੋਂ ਪੰਜਾਬ ਦੀ ਸਾਂਝੀ ਸੰਸਕ੍ਰਿਤੀ ਝਲਕਦੀ ਹੈ। ਇਹਨਾਂ ਵਿੱਚ ਭਾਰਤੀ ਸਮਾਜ ਅਤੇ ਮਿਥਿਹਾਸ ਦੇ ਭਰਪੂਰ ਅੰਸ਼ ਮੌਜੂਦ ਹਨ। ਅਗਲਾ ਪ੍ਰਸ਼ਨ, ਕਾਦਰਯਾਰ ਦਾ ਕਿੱਸਾ ਪੂਰਨ ਭਗਤ ਕਿਉਂ ਵਧੇਰੇ ਪ੍ਰਸਿੱਧ ਹੋਇਆ? ਇਸ ਦਾ ਉੱਤਰ ਹੈ, ਇਸ ਕਿੱਸੇ ਦੀ ਪ੍ਰਸਿੱਧੀ ਦਾ ਕਾਰਨ ਇਹ ਹੈ ਕਿ ਇਸ ਵਿੱਚ ਇਸ਼ਕ ਦਾ ਸੁੱਚਾ ਆਦਰਸ਼ ਅਤੇ ਆਤਮਿਕ ਰੂਪ ਪੇਸ਼ ਕੀਤਾ ਗਿਆ ਹੈ।
ਇਸ ਤੋਂ ਬਾਅਦ ਪ੍ਰਸ਼ਨ, ਕਾਦਰਯਾਰ ਦੇ ਕਿੱਸੇ ਪੂਰਨ ਭਗਤ ਦੀਆਂ ਕੁਝ ਵਿਸ਼ੇਸ਼ਤਾਵਾਂ ਦੱਸੋ। ਇਸ ਦਾ ਉੱਤਰ ਹੈ ਜੀ, ਕਾਦਰਯਾਰ ਨੇ ਕਿੱਸਾ ਪੂਰਨ ਭਗਤ ਸੀ ਹਰਫੀ ਰੂਪ ਵਿੱਚ ਲਿਖਿਆ ਹੈ। ਸਰਲਤਾ, ਸਧਾਰਨਤਾ ਅਤੇ ਤਰਲ ਲੈਅ ਇਸ ਕਿੱਸੇ ਦੇ ਵਿਸ਼ੇਸ਼ ਗੁਣ ਹਨ। ਕਾਦਰਯਾਰ ਦੇ ਕਿੱਸੇ ਪੂਰਨ ਭਗਤ ਦੇ ਵਿੱਚੋਂ ਕਾਵਿ-ਬੰਦ ਜ਼ਰਾ ਤਾਕਤ ਨਾ ਰਹੀ ਤਨ ਵਿੱਚ, ਇਸ ਦਾ ਕਵਿਤਾ ਪਾਠ ਅਤੇ ਵਿਆਖਿਆ ਦੇਖਦੇ ਹਾਂ। ਕਵੀ ਲਿਖਦਾ ਹੈ, ਜਾਲ ਜਰਾ ਨਾ ਤਾਕਤ ਰਹੀ ਤਨ ਵਿੱਚ, ਗਾਉਂਦੀ ਸੁੰਦਰਾਂ ਗਵਾਂ ਦੇ ਗੀਤ ਲੋਕੋ। ਇਸ ਵਿੱਚ ਉਸ ਸਮੇਂ ਦਾ ਜ਼ਿਕਰ ਹੈ ਜਦੋਂ ਪੂਰਨ ਰਾਣੀ ਸੁੰਦਰਾਂ ਦੇ ਮਹਿਲ ਨੂੰ ਛੱਡ ਕੇ ਜੰਗਲਾਂ ਨੂੰ ਪਰਤ ਜਾਂਦਾ ਹੈ। ਰਾਣੀ ਦੇ ਮਨ ਨੂੰ ਠੇਸ ਪਹੁੰਚਦੀ ਹੈ, ਉਹ ਸਦਮਾ ਬਰਦਾਸ਼ਤ ਨਹੀਂ ਕਰਦੀ ਤੇ ਮਹਿਲਾਂ ਤੋਂ ਛਾਲ ਮਾਰ ਕੇ ਮਰ ਜਾਂਦੀ ਹੈ। ਆਤਮ ਹੱਤਿਆ ਤੋਂ ਪਹਿਲਾਂ ਰਾਣੀ ਸੁੰਦਰਾਂ ਇਹ ਸ਼ਬਦ ਕਹਿੰਦੀ ਹੈ। ਕਵੀ ਕਾਦਰਯਾਰ ਕਹਿੰਦਾ ਹੈ ਕਿ ਜਦੋਂ ਪੂਰਨ ਰਾਣੀ ਸੁੰਦਰਾਂ ਦਾ ਰੰਗ ਮਹਿਲ ਛੱਡ ਕੇ ਚਲਿਆ ਜਾਂਦਾ ਹੈ ਤਾਂ ਉਹ ਉਸ ਦੇ ਵਿਛੋੜੇ ਵਿੱਚ ਗਵਾਂ ਦੇ ਦੁੱਖਾਂ ਦੇ ਗੀਤ ਗਾਉਣ ਲੱਗ ਪੈਂਦੀ ਹੈ। ਉਹ ਉਸ ਦੇ ਵਿਛੋੜੇ ਨੂੰ ਜਿਹੜੀ ਹੈ ਸਹਾਰ ਨਹੀਂ ਸਕਦੀ। ਉਸ ਦੇ ਵਿਛੋੜੇ ਨੇ ਸੁੰਦਰਾਂ ਨੂੰ ਮਾਰ ਸੁੱਟਿਆ ਹੈ। ਮੈਂ ਤਾਂ ਭੁੱਲੀ ਤੁਸੀਂ ਨਾ ਭੁੱਲ ਜਾਇਓ, ਲਾਇਓ ਜੋਗੀਆਂ ਨਾਲ ਨਾ ਪ੍ਰੀਤ ਲੋਕੋ। ਉਹ ਲੋਕਾਂ ਨੂੰ ਕੂਕ ਕੂਕ ਕੇ ਵਿਰਲਾਪ ਕਰਕੇ ਕਹਿੰਦੀ ਹੈ ਕਿ ਮੈਂ ਤਾਂ ਜੋਗੀਆਂ ਨਾਲ ਪਿਆਰ ਪਾ ਕੇ ਬਹੁਤ ਵੱਡੀ ਭੁੱਲ ਕਰ ਬੈਠੀ ਹਾਂ। ਹੇ ਲੋਕੋ, ਤੁਸੀਂ ਭੁੱਲ ਕੇ ਕਦੇ ਵੀ ਜੋਗੀਆਂ ਨਾਲ ਪਿਆਰ ਨਾ ਪਾਉਣਾ। ਜੰਗਲ ਗਏ ਨਾ ਬੌੜੇ ਸੁੰਦਰਾਂ ਨੂੰ, ਜੋਗੀ ਨਹੀਂ ਜੇ ਕਿਸੇ ਦੇ ਮੀਤ ਲੋਕੋ। ਬੌੜੇ ਭਾਵ ਪਰਤ ਕੇ ਆਏ ਤੇ ਮੀਤ ਹੁੰਦਾ ਹੈ ਮਿੱਤਰ। ਤਾਂ ਸੁੰਦਰਾਂ ਕਹਿ ਰਹੀ ਹੈ ਕਿ ਜੋਗੀ ਕਦੇ ਵੀ ਕਿਸੇ ਦੇ ਮਿੱਤਰ ਨਹੀਂ ਹੁੰਦੇ ਤੇ ਨਾ ਹੀ ਇਹਨਾਂ ਨੂੰ ਕਿਸੇ ਨਾਲ ਕੋਈ ਹਮਦਰਦੀ ਹੁੰਦੀ ਹੈ। ਇਹ ਕਦੇ ਵੀ ਗਏ ਹੋਏ ਮੁੜ ਕੇ ਪਰਤ ਕੇ ਵਾਪਸ ਨਹੀਂ ਆਉਂਦੇ। ਕਾਦਰਯਾਰ ਪਿਛਾਂਹ ਖੜੀ ਦੇਖਦੀ ਸਾਂ, ਖੁਸ਼ ਵਕਤ ਹੋਇਆ ਬਤੀਤ ਲੋਕੋ। ਕਵੀ ਕਾਦਰਯਾਰ ਕਹਿੰਦਾ ਹੈ ਕਿ ਰਾਣੀ ਸੁੰਦਰਾਂ ਮਹਿਲ ਦੇ ਪਿਛਲੇ ਪਾਸੇ ਖੜੀ ਪੂਰਨ ਨੂੰ ਉਡੀਕਦੀ ਰਹੀ, ਪਰ ਉਹ ਮੁੜ ਕੇ ਨਾ ਆਇਆ। ਉਸ ਦੇ ਜੀਵਨ ਦੀਆਂ ਖੁਸ਼ੀਆਂ ਭਰਿਆ ਸਮਾਂ ਜਿਹੜਾ ਉਹ ਬੀਤ ਚੁੱਕਿਆ ਸੀ। ਖੁਸ਼ ਵਕਤ ਭਾਵ ਖੁਸ਼ੀਆਂ ਭਰਿਆ ਸਮਾਂ ਬੀਤ ਚੁੱਕਿਆ ਸੀ। ਅਗਲਾ ਕਾਵਿ ਬੰਦ, ਰੇ ਰੰਗ ਮਹਿਲ ਤੇ ਚੜ੍ਹੀ ਰਾਣੀ ਰੋਏ, ਆਖਦੀ ਪੂਰਨਾ ਲੁੱਟ ਗਿਓ। ਕਵੀ ਕਾਦਰਯਾਰ ਕਹਿੰਦਾ ਹੈ ਕਿ ਪੂਰਨ ਦੇ ਵਿਛੋੜੇ ਕਾਰਨ ਰਾਣੀ ਸੁੰਦਰਾਂ ਮਹਿਲ ਤੇ ਚੜ੍ਹ ਕੇ ਕੂਕ ਕੇ ਵਿਰਲਾਪ ਕਰਕੇ ਰੋ ਰਹੀ ਸੀ ਕਿ ਪੂਰਨ ਤੂੰ ਮੈਨੂੰ ਲੁੱਟ ਕੇ ਤੁਰ ਗਿਆ ਹੈ, ਭਾਵ ਮੇਰੀਆਂ ਪ੍ਰੀਤਾਂ ਨਾਲ ਧੋਖਾ ਕਰਕੇ ਮੇਰਾ ਜੀਵਨ ਬਰਬਾਦ ਕਰ ਗਿਆ ਹੈ। ਬਾਗ ਹਿਰਸ ਦਾ ਪੱਕ ਤਿਆਰ ਹੋਇਆ, ਹੱਥੀਂ ਲਾਏ ਕੇ ਬੂਟੀਆਂ ਪੁੱਟ ਗਇਓ।
ਉਹ ਕਹਿੰਦੀ ਹੈ ਕਿ ਉਸ ਦੇ ਮਨ ਦੇ ਵਿੱਚ ਪ੍ਰੀਤਮ ਦੇ ਪਿਆਰ ਨੂੰ ਮਾਣਨ ਵਾਲਾ ਸ਼ੌਕ ਰੂਪੀ ਬਗੀਚਾ ਹਜੇ ਪੱਕ ਕੇ ਤਿਆਰ ਹੀ ਹੋਇਆ ਸੀ ਕਿ ਉਸ ਦੇ ਦਿਲ ਵਿੱਚ ਗੱਡੇ ਇਸ਼ਕ ਰੂਪੀ ਬੂਟੇ ਨੂੰ ਕਿਸੇ ਨੇ ਪੁੱਟ ਕੇ ਸੁੱਟ ਦਿੱਤਾ ਹੈ। ਸਿੱਟੇ ਵਜੋਂ ਉਸ ਨੂੰ ਇਸ਼ਕ ਦੇ ਪਿਆਰ ਰੂਪੀ ਫਲ ਖਾਣੇ ਨਸੀਬ ਨਹੀਂ ਹੋਏ। ਘੜੀ ਬੈਠ ਨਾ ਕੀਤੀਆਂ ਰੱਜ ਗੱਲਾਂ, ਝੂਠੀ ਪ੍ਰੀਤ ਲਗਾਏ ਕੇ ਉੱਠ ਗਇਓ। ਉਸਨੇ ਭਾਵ ਪੂਰਨ ਨੇ ਇੱਕ ਘੜੀ ਵੀ ਬੈਠ ਕੇ ਸੁੰਦਰਾਂ ਦੇ ਨਾਲ ਗੱਲਾਂ ਨਹੀਂ ਕੀਤੀਆਂ, ਪਿਆਰ ਭਰੀਆਂ ਗੱਲਾਂ ਉਸ ਦੀਆਂ ਪੂਰਨ ਨਾਲ ਨਹੀਂ ਹੋਇਆ, ਸਗੋਂ ਉਹ ਤਾਂ ਝੂਠੀ ਪ੍ਰੀਤ ਲਾ ਕੇ ਛੱਡ ਕੇ ਤੁਰ ਗਿਆ ਹੈ। ਕਾਦਰਯਾਰ ਮੀਆਂ ਸੱਸੀ ਵਾਂਗ ਮੈਨੂੰ ਥਲਾਂ ਵਿੱਚ ਕੁਕੈਂਦੀ ਨੂੰ ਸੁੱਟ ਗਇਓ। ਕਵੀ ਕਾਦਰਯਾਰ ਕਹਿੰਦਾ ਹੈ ਕਿ ਪੂਰਨ ਸੁੰਦਰਾਂ ਨੂੰ ਰੋਂਦੀ ਕੁਰਲਾਉਂਦੀ ਨੂੰ ਇਸ ਤਰ੍ਹਾਂ ਛੱਡ ਗਿਆ ਹੈ ਜਿਵੇਂ ਪੁੰਨੂ ਸੱਸੀ ਨੂੰ ਮਾਰੂਥਲਾਂ ਵਿੱਚ ਜਿਹੜਾ ਹੈ ਭਟਕਦੀ ਹੋਈ ਨੂੰ ਛੱਡ ਕੇ ਤੁਰ ਗਿਆ ਸੀ। ਕਾਦਰਯਾਰ ਦੇ ਕਿੱਸੇ ਪੂਰਨ ਭਗਤ ਦੇ ਵਿੱਚੋਂ ਰਚਨਾ ਜਾਲ ਜ਼ਰਾ ਨਾ ਤਾਕਤ ਰਹੀ ਤਨ ਵਿੱਚ, ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਰਾਣੀ ਸੁੰਦਰਾ ਦੇ ਕੀਰਨੇ ਆਪਣੇ ਸ਼ਬਦਾਂ ਵਿੱਚ ਲਿਖੋ। ਰਾਣੀ ਸੁੰਦਰਾ ਕੀਰਨੇ ਪਾਉਂਦੀ ਹੋਈ ਲੋਕਾਂ ਨੂੰ ਆਖ ਰਹੀ ਸੀ ਕਿ ਪੂਰਨ ਉਸ ਨੂੰ ਧੋਖਾ ਦੇ ਗਿਆ ਹੈ, ਜਿਸ ਕਾਰਨ ਉਸ ਦੀਆਂ ਇੱਛਾਵਾਂ ਅਪੂਰਨ ਹੀ ਰਹਿ ਗਈਆਂ ਹਨ। ਉਹ ਲੋਕਾਂ ਨੂੰ ਜੋਗੀਆਂ ਨਾਲ ਪ੍ਰੀਤ ਨਾ ਪਾਉਣ ਤੋਂ ਵਰਜ ਰਹੀ ਹੈ, ਕਿਉਂਕਿ ਜੋਗੀ ਕਿਸੇ ਦੇ ਮੀਤ ਨਹੀਂ ਹੁੰਦੇ। ਪੂਰਨ ਰਾਣੀ ਸੁੰਦਰਾ ਦੇ ਮਹਿਲ ਵਿੱਚੋਂ ਕਿਉਂ ਨੱਸ ਗਿਆ? ਇਸ ਦਾ ਉੱਤਰ ਹੈ, ਪੂਰਨ ਇੱਕ ਜੋਗੀ ਸੀ। ਜੋਗੀ ਇਸਤਰੀ ਪ੍ਰੇਮ ਤੋਂ ਦੂਰ ਰਹਿੰਦੇ ਹਨ। ਸੁੰਦਰਾ ਉਸ ਨਾਲ ਪਿਆਰ ਕਰਨਾ ਚਾਹੁੰਦੀ ਸੀ, ਇਸ ਲਈ ਉਹ ਮਹਿਲ ਛੱਡ ਕੇ ਨੱਸ ਗਿਆ। ਪ੍ਰਸ਼ਨ, ਰਾਣੀ ਸੁੰਦਰਾ ਨੇ ਆਤਮ ਘਾਤ ਕਿਉਂ ਕੀਤਾ? ਪੂਰਨ ਜੋਗੀ ਹੋਣ ਦੇ ਨਾਤੇ ਰਾਣੀ ਸੁੰਦਰਾ ਦੇ ਮਹਿਲ ਚੋਂ ਭੱਜ ਗਿਆ। ਰਾਣੀ ਸੁੰਦਰਾ ਉਸ ਦਾ ਵਿਛੋੜਾ ਸਹਿਣ ਨਾ ਕਰ ਸਕੀ, ਇਸ ਲਈ ਉਸਨੇ ਆਤਮਘਾਤ ਕਰ ਲਿਆ। ਪ੍ਰਸ਼ਨ, ਪੂਰਨ ਭਗਤ ਦੀ ਅਸਲੀ ਮਾਂ ਕੌਣ ਸੀ? ਇਸ ਦਾ ਉੱਤਰ ਹੈ ਜੀ, ਪੂਰਨ ਭਗਤ ਦੀ ਅਸਲੀ ਮਾਂ ਇੱਛਰਾਂ ਸੀ। ਪ੍ਰਸ਼ਨ, ਪੂਰਨ ਭਗਤ ਕਿੱਸੇ ਵਿੱਚ ਲੂਣਾ ਕੌਣ ਸੀ? ਪੂਰਨ ਭਗਤ ਦੇ ਕਿੱਸੇ ਵਿੱਚ ਲੂਣਾ ਰਾਜੇ ਸਲਵਾਨ ਦੀ ਦੂਜੀ ਰਾਣੀ ਤੇ ਪੂਰਨ ਦੀ ਮਤਰੇਈ ਮਾਂ ਸੀ। ਪੂਰਨ ਸੁੰਦਰਾ ਨੂੰ ਰੋਂਦੀ ਕੁਰਲਾਉਂਦੀ ਨੂੰ ਕਿਵੇਂ ਛੱਡ ਗਿਆ ਸੀ? ਇਸ ਦਾ ਉੱਤਰ ਹੈ ਜੀ, ਜਿਵੇਂ ਪੁੰਨੂ ਸੱਸੀ ਨੂੰ ਮਾਰੂਥਲਾਂ ਵਿੱਚ ਰੋਂਦੀ ਨੂੰ ਛੱਡ ਗਿਆ ਸੀ, ਇਸੇ ਤਰ੍ਹਾਂ ਪੂਰਨ ਹੈ ਜਿਹੜਾ ਰਾਣੀ ਸੁੰਦਰਾ ਨੂੰ ਮਹਿਲਾਂ ਵਿੱਚ ਰੋਂਦੀ ਕੁਰਲਾਉਂਦੀ ਨੂੰ ਛੱਡ ਕੇ ਜੰਗਲਾਂ ਵੱਲ ਚਲਾ ਗਿਆ।
Zaal - ਜ਼ਰਾ ਨਾ ਤਾਕਤ ਰਹੀ ਤਨ ਵਿੱਚ, ਇਸ ਕਵਿਤਾ ਦਾ ਕੇਂਦਰੀ ਵਿਚਾਰ ਭਾਵ ਅੰਤਰੀਵ ਭਾਵ ਲਿਖੋ। ਇਸ ਦਾ ਉੱਤਰ ਹੈ, ਪੂਰਨ ਜਦੋਂ ਰਾਣੀ ਸੁੰਦਰਾ ਨੂੰ ਛੱਡ ਕੇ ਬਹਾਨਾ ਬਣਾ ਕੇ ਜੰਗਲ ਵੱਲ ਚਲਾ ਜਾਂਦਾ ਹੈ ਤੇ ਉਹ ਫੇਰ ਵਾਪਸ ਨਹੀਂ ਆਉਂਦਾ, ਤਾਂ ਆਤਮਘਾਤ ਕਰਨ ਤੋਂ ਪਹਿਲਾਂ ਰਾਣੀ ਸੁੰਦਰਾ ਅਫਸੋਸ ਦੀ ਮਾਰੀ ਆਪਣਾ ਅਨੁਭਵ ਕਥਨ ਕਰਦੀ ਹੈ। ਉਹ ਕਹਿੰਦੀ ਹੈ ਕਿ ਜੋਗੀਆਂ ਨੂੰ ਕਿਸੇ ਦੀ ਮੁਹੱਬਤ ਦੀ ਕੋਈ ਪਰਵਾਹ ਨਹੀਂ ਹੁੰਦੀ, ਜੋਗੀ ਅਸਲ ਵਿੱਚ ਕਿਸੇ ਦੇ ਮਿੱਤਰ ਨਹੀਂ ਹੁੰਦੇ। ਪੂਰਨ ਇਸੇ ਕਰਕੇ ਮੈਨੂੰ ਤੜਪਦੀ ਨੂੰ ਛੱਡ ਕੇ ਚਲਾ ਗਿਆ ਹੈ। Zaal - ਜ਼ਰਾ ਨਾ ਤਾਕਤ ਰਹੀ ਤਨ ਵਿੱਚ ਕਵਿਤਾ ਦਾ ਕਾਵਿ ਸੁਹਜ ਸਪਸ਼ਟ ਕਰੋ। ਇਸ ਦਾ ਉੱਤਰ ਹੈ, ਜਾਲ ਜ਼ਰਾ ਤੇ ਰੇ ਰੰਗ ਇੱਥੇ ਅਨੁਪ੍ਰਾਸ ਅਲੰਕਾਰ ਹਨ। ਰਾਣੀ ਦੀ ਮਾਨਸਿਕਤਾ, ਬਾਗ ਹਿਰਸ ਦਾ ਪੱਕ ਤਿਆਰ ਹੋਇਆ, ਹੱਥੀਂ ਲਾਏ ਕੇ ਬੂਟੀਆਂ ਪੁੱਟ ਗਿਓ ਰਾਹੀਂ ਅਲੰਕਾਰਕ ਰੂਪ ਵਿੱਚ ਪੇਸ਼ ਹੋਇਆ ਹੈ। ਕਾਦਰਯਾਰ ਦੇ ਕਿੱਸੇ ਪੂਰਨ ਭਗਤ ਦੇ ਵਿੱਚੋਂ ਅਗਲੇ ਕਾਵਿ ਬੰਦ, ਜਿਹੜੇ ਕਿ ਸਿਰਲੇਖ ਬੇ ਬਹੁਤ ਹੋਇਆ ਕਹਿਰਵਾਨ ਰਾਜਾ, ਇਸ ਦਾ ਕਵਿਤਾ ਪਾਠ ਤੇ ਵਿਆਖਿਆ ਦੇਖਦੇ ਹਾਂ। ਇਸ ਵਿੱਚ ਉਸ ਸਮੇਂ ਦਾ ਜ਼ਿਕਰ ਹੈ ਜਦੋਂ ਪੂਰਨ ਬਾਰਾਂ ਸਾਲ ਭੌਰੇ ਵਿੱਚ ਬਿਤਾਉਣ ਤੋਂ ਬਾਅਦ ਮਹਿਲਾਂ ਨੂੰ ਵਾਪਸ ਪਰਤਦਾ ਹੈ। ਪੂਰਨ ਜਦੋਂ ਮਤਰੇਈ ਮਾਂ ਲੂਣਾ ਦੀ ਕਾਮਨਾ ਪੂਰੀ ਨਹੀਂ ਕਰਦਾ ਤਾਂ ਉਹ ਉਸ 'ਤੇ ਇੱਜ਼ਤ ਨਾਲ ਖਿਲਵਾੜ ਕਰਨ ਦਾ ਦੋਸ਼ ਲਾਉਂਦੀ ਹੈ। ਰਾਜਾ ਸਲਵਾਨ ਗੁੱਸੇ ਵਿੱਚ ਆ ਕੇ ਪੂਰਨ ਨੂੰ ਮਾਰਨ ਦਾ ਹੁਕਮ ਦੇ ਦਿੰਦਾ ਹੈ। ਬੇ ਬਹੁਤ ਹੋਇਆ ਕਹਿਰਵਾਨ ਰਾਜਾ, ਰਤੋ ਰਤ ਮੱਥਾ ਚਮਕੇ ਵਾਂਗ ਖੂਨੀ। ਕਹਿਰਵਾਨ ਗੁੱਸੇ ਦੇ ਵਿੱਚ, ਰਤੋ ਰਤ ਭਾਵ ਲਾਲ ਹੋ ਜਾਣਾ, ਚਿਹਰਾ ਗੁੱਸੇ ਵਿੱਚ ਲਾਲ ਹੋ ਜਾਣਾ। ਕਵੀ ਕਾਦਰਯਾਰ ਕਹਿੰਦਾ ਹੈ ਕਿ ਲੂਣਾ ਨੇ ਰਾਜੇ ਕੋਲ ਪੂਰਨ ਵਿਰੁੱਧ ਝੂਠੀ ਤੋਹਮਤ ਲਾਈ, ਜਿਸ ਨੂੰ ਸੁਣ ਕੇ ਰਾਜਾ ਗੁੱਸੇ ਦੇ ਵਿੱਚ ਲਾਲੋ ਲਾਲ ਹੋ ਗਿਆ। ਕਹਿੰਦਾ ਦੂਰ ਹੋ ਪੂਰਨਾ ਅੱਖੀਆਂ ਥੀ, ਟੰਗੂ ਲਿੰਗ ਚਿਰਾਏ ਕੇ ਚਵੀ ਕੰਨੀ। ਚਵੀ ਕੰਨੀ ਭਾਵ ਚਾਰੇ ਪਾਸੇ। ਉਸ ਦਾ ਮੱਥਾ ਭਾਵ ਰਾਜੇ ਸਲਵਾਨ ਦਾ ਮੱਥਾ ਖੂਨੀਆਂ ਵਾਂਗ ਲਾਲੋ ਲਾਲ ਚਮਕ ਰਿਹਾ ਸੀ। ਉਹ ਪੂਰਨ ਨੂੰ ਕਹਿ ਰਿਹਾ ਸੀ ਕਿ ਤੂੰ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਨਹੀਂ ਤਾਂ ਮੈਂ ਤੇਰੇ ਲਿੰਗ ਦੇ ਟੁਕੜੇ ਕਰਕੇ ਚਾਰੇ ਪਾਸੇ ਟੰਗ ਦੇਵਾਂਗਾ। ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤਦੋਂ ਰੋਣ ਲੱਗੋ ਹੱਥ ਧਰ ਕੰਨੀ। ਜਦੋਂ ਮੈਂ ਤੇਰੇ ਵਿਆਹ ਕਰਨ ਦੀ ਗੱਲ ਕੀਤੀ ਸੀ ਤਾਂ ਤੂੰ ਕੰਨਾਂ ਤੇ ਹੱਥ ਧਰ ਕੇ ਰੋਣ ਲੱਗ ਪਿਆ ਸੀ ਤੇ ਇਹ ਕਹਿੰਦਾ ਸੀ ਕਿ ਹੁਣ ਮੈਂ ਜਿਹੜਾ ਵਿਆਹ ਹੈ ਉਹ ਨਹੀਂ ਕਰਵਾਵਾਂਗਾ। ਕਾਦਰਯਾਰ ਕਹਿੰਦਾ ਸਲਵਾਹਨ ਰਾਜਾ ਹੁਣ ਕੀਤੀ ਆ ਮਾਉ ਪਸੰਦ ਬੰਨੀ। ਬੰਨੀ ਭਾਵ ਲਾੜੀ ਵਹੁਟੀ। ਕਾਦਰਯਾਰ ਲਿਖਦਾ ਹੈ ਕਿ ਰਾਜਾ ਸਲਵਾਨ ਗੁੱਸੇ ਦੇ ਵਿੱਚ ਪੂਰਨ ਨੂੰ ਕਹਿ ਰਿਹਾ ਸੀ ਕਿ ਹੁਣ ਤੂੰ ਮਾਂ ਨੂੰ ਵਹੁਟੀ ਬਣਾਉਣ ਲਈ ਪਸੰਦ ਕਰ ਲਿਆ ਹੈ, ਭਾਵ ਲੂਣਾ ਤੇ ਤੇਰੀ ਅੱਖ ਹੈ।
ਅਗਲਾ ਕਾਵਿ-ਬੰਦ, ਸੀਨ ਸਮਝ ਰਾਜਾ ਬੁੱਧ ਹਾਰ ਨਾਹੀ, ਕਹਿੰਦੀ ਇੱਛਰਾਂ ਵਾਸਤਾ ਪਾਏ ਕੇ ਜੀ। ਜਦੋਂ ਰਾਜਾ ਸਲਵਾਨ ਪੂਰਨ ਨੂੰ ਮਾਰਨ ਦਾ ਹੁਕਮ ਦਿੰਦਾ ਹੈ ਤਾਂ ਉਸ ਦੀ ਮਾਂ ਇੱਛਰਾਂ ਰਾਜੇ ਦੇ ਅੱਗੇ ਵਾਸਤੇ ਪਾਉਂਦੀ ਹੈ, ਤਰਲੇ ਕਰਦੀ ਹੈ। ਕਾਦਰਯਾਰ ਕਹਿੰਦਾ ਹੈ ਕਿ ਰਾਜਾ ਸਲਵਾਨ ਨੇ ਪੂਰਨ ਨੂੰ ਕਤਲ ਕਰਾਉਣ ਦਾ ਹੁਕਮ ਦਿੱਤਾ ਤਾਂ ਉਸ ਦੀ ਮਾਤਾ ਇੱਛਰਾਂ ਰਾਜੇ ਨੂੰ ਵਾਸਤਾ ਪਾ ਕੇ ਕਹਿਣ ਲੱਗੀ ਕਿ ਜਾਪਦਾ ਹੈ ਤੇਰੀ ਅਕਲ ਮਾਰੀ ਗਈ ਹੈ, ਅਕਲ ਤੇ ਪਰਦਾ ਪੈ ਗਿਆ ਹੈ। ਅੰਬ ਵੱਢ ਕੇ ਅੱਕ ਨੂੰ ਵਾੜ ਦੇਵੇਂ, ਪਛਤਾਵੇਂਗਾ ਵਕਤ ਵਿਹਾਏ ਕੇ ਜੀ। ਵਿਹਾਏ ਕੇ ਜਦੋਂ ਬੀਤ ਗਿਆ। ਅੰਬ ਨੂੰ ਵੱਢ ਕੇ ਤੂੰ ਅੱਕਾਂ ਨੂੰ ਵਾੜ ਦੇ ਰਿਹਾ ਹੈ, ਭਾਵ ਬੁਰੇ ਆਚਰਣ ਵਾਲੀ ਲੂਣਾ ਦਾ ਬਚਾਅ ਕਰ ਰਿਹਾ ਹੈ ਤੇ ਉੱਚੇ ਆਚਰਣ ਵਾਲੇ ਪੂਰਨ ਨੂੰ ਤੂੰ ਮਾਰ ਰਿਹਾ ਹੈ। ਜਦੋਂ ਇੱਕ ਵਾਰੀ ਸਮਾਂ ਹੱਥੋਂ ਲੰਘ ਗਿਆ, ਹੇ ਰਾਜਿਆ, ਫੇਰ ਤੂੰ ਪਛਤਾਏਂਗਾ, ਕਿਉਂਕਿ ਬੀਤਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਬੂਟਾ ਆਪਣਾ ਆਪ ਪੁਟਾਣ ਲੱਗਾ, ਜੜ੍ਹਾਂ ਮੁੱਢ ਤਾਈਂ ਉਕਰਾਏ ਕੇ ਜੀ। ਹੇ ਰਾਜਾ, ਤੂੰ ਆਪਣੀਆਂ ਜੜ੍ਹਾਂ ਮੁੱਢੋਂ ਉਖਾੜ ਕੇ ਆਪ ਹੀ ਪੁੱਟਣ ਲੱਗਾ ਹੋਇਆ ਹੈ, ਭਾਵ ਤੂੰ ਆਪਣੇ ਵੰਸ਼ ਵੇਲ ਪੂਰਨ ਨੂੰ ਮਰਵਾ ਰਿਹਾ ਹੈ। ਕਾਦਰਯਾਰ ਜੇ ਪੂਰਨ ਨੂੰ ਮਾਰਿਓਈ, ਬਾਪ ਕੌਣ ਬੁਲਾਏਗਾ ਆਏ ਕੇ ਜੀ। ਤਾਂ ਇੱਛਰਾਂ ਜਿਹੜੀ ਉਹ ਕਹਿ ਰਹੀ ਹੈ ਰਾਜੇ ਸਲਵਾਨ ਨੂੰ ਕਿ ਜੇਕਰ ਤੂੰ ਪੂਰਨ ਨੂੰ ਮਾਰ ਦੇਵੇਂਗਾ ਤਾਂ ਤੈਨੂੰ ਬਾਪ ਕਹਿ ਕੇ ਕੌਣ ਬੁਲਾਵੇਗਾ। ਇਹਨਾਂ ਕਾਵਿ ਬੰਧਾਂ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਸਲਵਾਨ ਕੌਣ ਸੀ? ਸਲਵਾਨ ਸਿਆਲਕੋਟ ਦਾ ਰਾਜਾ ਸੀ। ਇੱਛਰਾਂ ਤੇ ਲੂਣਾ ਰਾਜੇ ਦੀਆਂ ਰਾਣੀਆਂ ਸਨ। ਇਸ ਤੋਂ ਬਾਅਦ ਪ੍ਰਸ਼ਨ ਹੈ, ਇੱਛਰਾਂ ਕੌਣ ਸੀ? ਇੱਛਰਾਂ ਰਾਜੇ ਸਲਵਾਨ ਦੀ ਰਾਣੀ ਸੀ ਤੇ ਪੂਰਨ ਦੀ ਮਾਂ ਸੀ। ਇਸ ਤੋਂ ਬਾਅਦ ਪ੍ਰਸ਼ਨ ਹੈ, ਰਾਜਾ ਸਲਵਾਨ ਕਹਿਰਵਾਨ ਕਿਉਂ ਹੋਇਆ? ਇਸ ਦਾ ਉੱਤਰ ਹੈ ਜੀ, ਰਾਜਾ ਸਲਵਾਨ ਲੂਣਾ ਵੱਲੋਂ ਪੂਰਨ ਵਿਰੁੱਧ ਲਾਈ ਝੂਠੀ ਤੋਹਮਤ ਨੂੰ ਸੱਚੀ ਮੰਨ ਕੇ ਕਹਿਰਵਾਨ ਹੋਇਆ। ਕੀ ਪੂਰਨ ਉੱਪਰ ਲਾਇਆ ਦੋਸ਼ ਸੱਚਾ ਸੀ? ਇਸ ਦਾ ਉੱਤਰ ਹੈ ਜੀ, ਪੂਰਨ ਉੱਪਰ ਲਾਇਆ ਦੋਸ਼ ਸੱਚਾ ਨਹੀਂ ਸੀ। ਇਸ ਤੋਂ ਬਾਅਦ ਪ੍ਰਸ਼ਨ ਹੈ, ਰਾਣੀ ਇੱਛਰਾਂ ਨੇ ਰਾਜੇ ਸਲਵਾਨ ਨੂੰ ਕੀ ਮੱਤ ਦਿੱਤੀ? ਇਸ ਦਾ ਉੱਤਰ ਹੈ ਜੀ, ਰਾਣੀ ਇੱਛਰਾਂ ਨੇ ਰਾਜੇ ਨੂੰ ਕਿਹਾ ਕਿ ਉਸ ਲਈ ਪੁੱਤਰ ਨੂੰ ਮਾਰਨਾ ਤੇ ਮਤਰੇਈ ਨੂੰ ਪਾਲਣਾ ਠੀਕ ਨਹੀਂ ਹੈ। ਇਸ ਤਰ੍ਹਾਂ ਕਰਕੇ ਉਹ ਆਪਣੀਆਂ ਹੀ ਜੜ੍ਹਾਂ ਪੁੱਟ ਰਿਹਾ ਹੈ। ਅਗਲਾ ਪ੍ਰਸ਼ਨ, ਰਾਜੇ ਸਲਵਾਨ ਨੇ ਆਪਣੇ ਪੁੱਤਰ ਪੂਰਨ ਨੂੰ ਕੀ ਕੀ ਗੱਲਾਂ ਕਹੀਆਂ? ਰਾਜੇ ਸਲਵਾਨ ਨੇ ਪੂਰਨ ਨੂੰ ਗੁੱਸੇ ਦੇ ਵਿੱਚ ਬਹੁਤ ਬੁਰਾ ਭਲਾ ਕਿਹਾ ਤੇ ਇੱਥੋਂ ਤੱਕ ਕਿਹਾ ਕਿ ਉਹ ਉਸ ਨੂੰ ਵੱਢ ਕੇ ਟੰਗ ਦੇਵੇਗਾ। ਉਸ ਨੇ ਉਸ ਦੇ ਸਾਹਮਣੇ ਵਿਆਹ ਕਰਾਉਣਾ ਨਾ ਮੰਨਿਆ, ਪਰ ਹੁਣ ਉਸ ਨੇ ਆਪਣੀ ਮਤਰੇਈ ਮਾਂ ਵਿਆਹ ਵਾਸਤੇ ਪਸੰਦ ਕਰ ਲਈ ਹੈ।
ਵੇ ਬਹੁਤ ਹੋਇਆ ਕਹਿਰਵਾਨ ਰਾਜਾ ਕਵਿਤਾ ਦਾ ਕੇਂਦਰੀ ਵਿਚਾਰ, ਭਾਵ, ਅੰਤਰੀਵ ਭਾਵ ਲਿਖੋ। ਇਸ ਦਾ ਉੱਤਰ ਹੈ, ਜਦੋਂ ਲੂਣਾ ਪੂਰਨ ਉੱਤੇ ਝੂਠੀ ਤੋਹਮਤ ਲਾ ਦਿੰਦੀ ਹੈ ਤਾਂ ਰਾਜਾ ਸਲਵਾਨ ਪੂਰਨ ਉੱਤੇ ਬਹੁਤ ਗੁੱਸੇ ਹੁੰਦਾ ਹੈ। ਉਹ ਪੂਰਨ ਨੂੰ ਮੰਦਾ ਬੋਲਦਾ ਹੈ ਤੇ ਮਾਰਨ ਦੀਆਂ ਧਮਕੀਆਂ ਦਿੰਦਾ ਹੈ। ਰਾਣੀ ਇੱਛਰਾਂ ਰਾਜੇ ਨੂੰ ਸਮਝਾਉਂਦੀ ਹੈ ਕਿ ਇਹ ਜਿਹੜੀ ਗੱਲ ਹੈ ਝੂਠੀ ਹੈ, ਤੂੰ ਪੂਰਨ ਉੱਤੇ ਜ਼ੁਲਮ ਕਰਕੇ ਬਾਅਦ ਦੇ ਵਿੱਚ ਪਛਤਾਵੇਂਗਾ। ਵੇ ਬਹੁਤ ਹੋਇਆ ਕਹਿਰਵਾਨ ਰਾਜਾ ਕਵਿਤਾ ਦਾ ਕਾਵਿ ਸੁਹਜ ਲਿਖੋ। ਇਸ ਦਾ ਉੱਤਰ ਹੈ ਜੀ, ਰਾਜੇ ਸਲਵਾਨ ਦਾ ਗੁੱਸਾ ਰਤੋ ਰੱਤ ਮੱਥਾ ਚਮਕੇ ਵਾਂਗ ਖੂਨੀ ਅਲੰਕਾਰਕ ਰੂਪ ਵਿੱਚ ਪੇਸ਼ ਹੋਇਆ ਹੈ। ਬੇਬਹੁਤ, ਰਤੋ ਰੱਤ, ਸੀਨ ਸਮਝ, ਆਪਣਾ ਆਪ ਇਹ ਅਨੁਪ੍ਰਾਸ ਅਲੰਕਾਰ ਹਨ। ਅੰਤ ਵੱਢ ਕੇ ਅੱਕ ਨੂੰ ਵਾੜ ਦੇਵੇਂ, ਇਸ ਵਿੱਚ ਅੰਬ ਪੂਰਨ ਦਾ ਤੇ ਅੱਕ ਲੂਣਾ ਦਾ ਪ੍ਰਤੀਕ ਹੈ। ਇਸ ਵਿੱਚ ਲੋਕ ਅਖਾਣ ਵਰਗੀ ਚੁਸਤੀ ਵੀ ਹੈ। ਕਾਦਰਯਾਰ ਦੀ ਰਚਨਾ ਪੂਰਨ ਭਗਤ ਦੇ ਵਿੱਚੋਂ ਅਗਲਾ ਕਾਵਿ ਬੰਦ ਮੀਮ ਮਿਲਨ ਆਈ ਮਾਤਾ ਇਛਰਾਂ ਏ, ਇਸ ਦਾ ਕਵਿਤਾ ਪਾਠ ਤੇ ਵਿਆਖਿਆ ਦੇਖਦੇ ਹਾਂ। ਇਸ ਕਾਵਿ ਬੰਦ ਦੇ ਵਿੱਚ ਉਸ ਸਮੇਂ ਦਾ ਜ਼ਿਕਰ ਹੈ ਜਦੋਂ ਗੁਰੂ ਗੋਰਖਨਾਥ ਦੇ ਕਹਿਣ ਤੇ ਪੂਰਨ ਸਿਆਲਕੋਟ ਵਾਪਸ ਆਉਂਦਾ ਹੈ ਤੇ ਉਸੇ ਬਾਗ ਦੇ ਵਿੱਚ ਡੇਰਾ ਲਾ ਲੈਂਦਾ ਹੈ ਜੋ ਬਹੁਤ ਸਾਲ ਪਹਿਲਾਂ ਸੁੱਕ ਗਿਆ ਸੀ। ਜਦੋਂ ਬਾਗ ਪੂਰਨ ਦੇ ਆਉਣ ਨਾਲ ਦੁਬਾਰਾ ਹਰਾ ਹੋ ਗਿਆ ਤਾਂ ਲੋਕ ਪੂਰਨ ਬਣੇ ਜੋਗੀ ਨੂੰ ਦੇਖਣ ਆਉਣ ਲੱਗੇ। ਇੱਛਰਾਂ ਪੂਰਨ ਦੇ ਵਿਯੋਗ ਵਿੱਚ ਜੋ ਕਿ ਅੰਨ੍ਹੀ ਹੋ ਚੁੱਕੀ ਸੀ, ਉਹ ਵੀ ਪੂਰਨ ਦੇ ਦਰਸ਼ਨ ਕਰਨ ਆਉਂਦੀ ਹੈ। ਮੀਮ ਮਿਲਣ ਆਈ ਮਾਤਾ ਇੱਛਰਾਂ ਏ, ਦੱਸੋ ਮੈਨੂੰ ਲੋਕੋ ਆਇਆ ਸਾਧ ਕੋਈ। ਤਾਂ ਕਵੀ ਕਾਦਰਯਾਰ ਕਹਿੰਦਾ ਹੈ ਕਿ ਜਦੋਂ ਮਾਤਾ ਇੱਛਰਾਂ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਪੁੱਤਰ ਦੇ ਬਾਗ ਵਿੱਚ ਕੋਈ ਕਰਾਮਾਤੀ ਸਾਧੂ ਆਇਆ ਹੈ, ਤਾਂ ਉਹ ਲੋਕਾਂ ਕੋਲੋਂ ਪੁੱਛਦੀ ਹੈ ਕਿ ਇਹ ਗੱਲ ਠੀਕ ਹੈ ਕਿ ਪੂਰਨ ਦੇ ਬਾਗ ਵਿੱਚ ਕੋਈ ਸਾਧੂ ਆਇਆ ਹੈ। ਮੇਰੇ ਪੁੱਤ ਦਾ ਬਾਗ ਵੀਰਾਨ ਪਿਆ, ਫੇਰ ਲੱਗਾ ਹੈ ਕਰਨ ਆਬਾਦ ਕੋਈ। ਵੀਰਾਨ ਭਾਵ ਵੀਰਾਨ ਜੀ ਉਜਾੜ। ਕੀ ਇਹ ਗੱਲ ਸੱਚ ਹੈ ਕਿ ਮੇਰੇ ਪੁੱਤਰ ਪੂਰਨ ਦਾ ਉਜੜਿਆ ਹੋਇਆ ਤੇ ਵੀਰਾਨ ਹੋਇਆ ਬਾਗ ਮੁੜ ਆਬਾਦ ਹੋਣ ਲੱਗਿਆ ਹੈ? ਮੈਂ ਵੀ ਲੈ ਆਵਾਂ ਦਾਰੂ ਅੱਖੀਆਂ ਦਾ, ਪੂਰਨ ਛੱਡ ਨਾ ਗਿਆ ਸਵਾਦ ਕੋਈ। ਤਾਂ ਰਾਣੀ ਇੱਛਰਾਂ ਜਿਹੜੀ ਉਹ ਕਹਿ ਰਹੀ ਹੈ ਕਿ ਜੇਕਰ ਇਹ ਗੱਲ ਸੱਚ ਹੈ ਤਾਂ ਮੈਂ ਵੀ ਉਸ ਕੋਲ ਜਾ ਕੇ ਆਪਣੀਆਂ ਅੱਖਾਂ ਦੀ ਕੋਈ ਦਵਾ ਦਾਰੂ ਲੈ ਆਵਾਂ, ਕਿਉਂਕਿ ਪੁੱਤਰ ਪੂਰਨ ਦੇ ਵਿਛੋੜੇ ਕਾਰਨ ਰੋ ਰੋ ਕੇ ਮੈਂ ਅੰਨ੍ਹੀ ਹੋ ਗਈ ਹਾਂ। ਪੂਰਨ ਤਾਂ ਮੇਰੀ ਜ਼ਿੰਦਗੀ ਦਾ ਸਵਾਦ ਹੀ ਖਰਾਬ ਕਰਕੇ ਛੱਡ ਕੇ ਤੁਰ ਗਿਆ ਹੈ।
ਕਾਦਰਯਾਰ ਮੈਂ ਤਾਂ ਲੱਖ ਵੱਟਣੀ ਹਾਂ, ਦਾਰੂ ਦੇ ਫਕੀਰ ਮੁਰਾਦ ਕੋਈ। ਤਾਂ ਇੱਛਰਾਂ ਜਿਹੜੀ ਕਹਿ ਰਹੀ ਹੈ ਕਿ ਹੇ ਲੋਕੋ, ਉਹ ਸਮਝੇ ਕਿ ਉਸ ਨੂੰ ਜੀਵਨ ਦੇ ਵਿੱਚ ਸਭ ਕੁਝ ਪ੍ਰਾਪਤ ਹੋ ਗਿਆ ਜੇਕਰ ਉਹ ਸਾਧੂ ਉਸ ਦੀਆਂ ਅੰਨ੍ਹੀਆਂ ਅੱਖਾਂ ਨੂੰ ਠੀਕ ਕਰਨ ਵਾਸਤੇ ਕੋਈ ਦਵਾ ਦਾਰੂ ਦੇ ਦੇਵੇ ਤੇ ਉਸ ਦੀ ਇੱਛਾ ਪੂਰੀ ਕਰ ਦੇਵੇ। ਅਗਲਾ ਕਾਵਿ ਬੰਦ। ਨੂਣ ਨਜ਼ਰ ਕੀਤੀ ਪੂਰਨ ਪਰਤ ਡਿੱਠਾ, ਮਾਤਾ ਆਵਦੀ ਐ ਕਿਸੇ ਹਾਲ ਮੰਦੇ। ਜਿਹੜੀ ਰਾਣੀ ਇੱਛਰਾਂ ਬਾਗ ਦੇ ਵਿੱਚ ਜਾਂਦੀ ਹੈ, ਅੰਨ੍ਹੀ ਹੋਣ ਕਰਕੇ ਉਹ ਡਿੱਕ ਡੋਲੇ ਖਾ ਰਹੀ ਹੈ ਤੇ ਇਹ ਜਿਹੜਾ ਹੈ ਨਜ਼ਾਰਾ ਪੂਰਨ ਦੇਖ ਲੈਂਦਾ ਹੈ। ਕਵੀ ਕਾਦਰਯਾਰ ਕਹਿੰਦਾ ਹੈ ਕਿ ਜਦੋਂ ਪੂਰਨ ਨੇ ਮੁੜ ਕੇ ਨਜ਼ਰ ਚੁੱਕ ਕੇ ਦੇਖਿਆ ਤਾਂ ਉਸ ਦੀ ਮਾਂ ਇੱਛਰਾਂ ਬੜੀ ਭੈੜੀ ਹਾਲਤ ਵਿੱਚ ਉਸ ਵੱਲ ਆ ਰਹੀ ਸੀ। ਅੱਛੀ ਖੋਸਿਆਂ ਨਾਲ ਬੇਹੋਸ਼ ਹੋਈ, ਉਹਨੂੰ ਨਜ਼ਰ ਨਾ ਆਵਦੇ ਖਾਰ ਕੰਡੇ। ਖੋਸੇ ਭਾਵ ਠੇਡੇ। ਉਹ ਰਸਤੇ ਵਿੱਚ ਠੇਡੇ ਖਾ ਖਾ ਕੇ ਬੇਹੋਸ਼ ਜਿਹੀ ਹੋ ਕੇ ਤੁਰ ਰਹੀ ਸੀ, ਕਿਉਂਕਿ ਅੰਨ੍ਹੀ ਹੋਣ ਕਰਕੇ ਰਸਤੇ ਵਿੱਚ ਠੋਕਰਾਂ ਉਸਨੂੰ ਨਜ਼ਰ ਨਹੀਂ ਸੀ ਆ ਰਹੀਆਂ ਤੇ ਨਾਲ ਹੀ ਕੰਡੇ ਹੈ ਜਿਹੜੇ ਉਹ ਵੀ ਉਸਨੂੰ ਨਜ਼ਰ ਨਹੀਂ ਸੀ ਆਉਂਦੇ। ਪੂਰਨ ਵੇਖ ਕੇ ਸਹਿ ਨਾ ਸਕਿਆ ਈ, ਰੋਏ ਉੱਠਿਆ ਹੋਏ ਹੈਰਾਨ ਬੰਦੇ। ਆਪਣੀ ਮਾਂ ਦੀ ਇਸ ਦਰਦਮੰਦ ਹਾਲਤ ਨੂੰ ਦੇਖ ਕੇ ਪੂਰਨ ਹੈ ਜਿਹੜਾ ਬਹੁਤ ਜਿਹੜਾ ਦੁੱਖ ਮਹਿਸੂਸ ਕਰਦਾ ਹੈ ਤੇ ਰੋ ਪੈਂਦਾ ਹੈ, ਤੇ ਇਹ ਕੌਤਕ ਦੇਖ ਕੇ ਉਸ ਦੇ ਕੋਲ ਬੈਠੇ ਹੋਏ ਸਾਰੇ ਬੰਦੇ ਹੈਰਾਨ ਰਹਿ ਜਾਂਦੇ ਹਨ। ਕਾਦਰਯਾਰ ਮੀਆਂ ਅੱਗੋਂ ਉੱਠ ਪੂਰਨ, ਦੇਖਾਂ ਕਿਸ ਤਰ੍ਹਾਂ ਮਾਂ ਦੇ ਦਰਦ ਵੰਡੇ। ਤਾਂ ਕਵੀ ਕਾਦਰਯਾਰ ਕਹਿੰਦਾ ਹੈ ਕਿ ਦੇਖੋ ਪੂਰਨ ਨੇ ਕਿਵੇਂ ਉੱਠ ਕੇ ਆਪਣੀ ਮਾਂ ਨੂੰ ਸਹਾਰਾ ਦਿੱਤਾ ਤੇ ਉਸ ਦਾ ਦੁੱਖ ਦਰਦ ਹੈ ਜਿਹੜਾ ਉਹ ਵੰਡਾ ਲਿਆ। ਅਗਲਾ ਕਾਵਿ ਬੰਦ। ਵਾਓ ਵਰਤਿਆ ਕੀ ਤੇਰੇ ਨਾਲ ਮਾਤਾ, ਪੂਰਨ ਆਖਦਾ ਦੱਸ ਕਾਂ ਸਾਰ ਮੈਨੂੰ। ਤਾਂ ਇੱਥੇ ਪੂਰਨ ਆਪਣੀ ਮਾਤਾ ਦੇ ਨਾਲ ਸੰਵਾਦ ਕਰਦਾ ਹੈ ਤੇ ਕਹਿੰਦਾ ਹੈ ਕਿ ਹੇ ਮਾਂ, ਜਿਹੜਾ ਤੇਰਾ ਹਾਲ ਹੋਇਆ ਹੈ ਇਹ ਕਿਸ ਤਰ੍ਹਾਂ ਹੋਇਆ ਹੈ? ਮੈਂ ਪੁੱਛਦਾ ਹਾਂ ਕਿ ਤੇਰੇ ਨਾਲ ਕੀ ਬੀਤੀ ਹੈ, ਤੂੰ ਸਾਰੀ ਗੱਲ ਮੈਨੂੰ ਖੋਲ੍ਹ ਕੇ ਦੱਸ। ਤੇਰੀ ਰੋਂਦੀ ਦੇ ਨੈਣ ਬਸੀਰ ਹੋਏ, ਨਜ਼ਰ ਆਉਂਦਾ ਏ ਅਜਾਰ ਮੈਨੂੰ। ਅਜਾਰ ਭਾਵ ਸੰਭਾਵਨਾ ਨਜ਼ਰ ਆਉਂਦੀ ਹੈ, ਬਸੀਰ ਭਾਵ ਅੰਨ੍ਹੇ। ਤਾਂ ਪੂਰਨ ਹੈ ਜਿਹੜਾ ਆਪਣੀ ਮਾਂ ਇੱਛਰਾਂ ਨੂੰ ਕਹਿੰਦਾ ਹੈ ਕਿ ਮੈਨੂੰ ਤਾਂ ਇੰਜ ਜਾਪਦਾ ਹੈ ਜਿਵੇਂ ਤੂੰ ਬਹੁਤ ਦੁਖੀ ਹੋਵੇਂ ਅਤੇ ਰੋ ਰੋ ਕੇ ਤੇਰੀਆਂ ਅੱਖਾਂ ਅੰਨ੍ਹੀਆਂ ਹੋ ਗਈਆਂ ਹੋਣ।
ਮਾਤਾ ਆਖਦੀ, ਦੁੱਖ ਨਾ ਫੋਲ ਬੇਟਾ, ਪਿਆ ਪੁੱਤ ਵੈਰਾਗ ਗੁਬਾਰ ਮੈਨੂੰ। ਤਾਂ ਪੂਰਨ ਦੀਆਂ ਗੱਲਾਂ ਦਾ ਮਾਂ ਇੱਛਰਾਂ ਉੱਤਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਬੇਟਾ, ਜੇ ਤੂੰ ਮੇਰੇ ਦੁੱਖ ਨਾ ਫਰੋਲੇ ਤਾਂ ਹੀ ਚੰਗਾ ਹੈ। ਪੁੱਤਰ ਦੇ ਵਿਛੋੜੇ ਕਾਰਨ ਮੇਰੇ ਲਈ ਚਾਰੇ ਪਾਸੇ ਹਨੇਰਾ ਛਾਇਆ ਹੋਇਆ ਹੈ। ਕਾਦਰਯਾਰ ਬੁਰੇ ਦੁੱਖ ਪੁੱਤਰਾਂ ਦੇ, ਗਿਆ ਦਰਦ ਵਿਛੋੜੇ ਦਾ ਮਾਰ ਮੈਨੂੰ। ਤਾਂ ਮਾਂ ਇੱਛਰਾਂ ਜਿਹੜੀ ਹੈ ਉਹ ਪੂਰਨ ਅੱਗ ਨੂੰ ਕਹਿ ਰਹੀ ਹੈ ਕਿ ਪੁੱਤਾਂ ਦੇ ਦੁੱਖ ਬਹੁਤ ਬੁਰੇ ਹੁੰਦੇ ਹਨ। ਪੁੱਤਰ ਦੇ ਵਿਛੋੜੇ ਰੂਪੀ ਦਰਦ ਨੇ ਮੈਨੂੰ ਉੱਕੀ ਹੀ ਮਾਰ ਸੁੱਟਿਆ ਹੈ, ਭਾਵ ਕਿਸੇ ਪਾਸੇ ਦਾ ਨਹੀਂ ਛੱਡਿਆ। ਸੋ ਕਾਦਰਯਾਰ ਦੇ ਲਿਖੇ ਹੋਏ ਕਾਵਿ ਜਿਹੜੇ ਕਿ ਸਿਰਲੇਖ ਮੀਮ ਮਿਲਣ ਆਈ ਮਾਤਾ ਇੱਛਰਾਂ ਏ ਸਿਰਲੇਖ ਹੇਠ ਦਰਜ ਸਨ, ਉਹਨਾਂ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਪੂਰਨ ਦੇ ਗਮ ਵਿੱਚ ਮਾਂ ਇੱਛਰਾਂ ਦੀ ਕੀ ਹਾਲਤ ਹੋਈ? ਇਸ ਦਾ ਉੱਤਰ ਹੈ ਕਿ ਪੂਰਨ ਦੇ ਗਮ ਵਿੱਚ ਇੱਛਰਾਂ ਰੋ ਰੋ ਕੇ ਅੰਨ੍ਹੀ ਹੋ ਗਈ। ਇਸ ਤੋਂ ਬਾਅਦ ਪ੍ਰਸ਼ਨ ਹੈ, ਮਾਤਾ ਇੱਛਰਾਂ ਸਾਧ ਨੂੰ ਮਿਲਣ ਲਈ ਕਿਉਂ ਗਈ? ਇਸ ਦਾ ਉੱਤਰ ਹੈ ਜੀ, ਮਾਤਾ ਇੱਛਰਾਂ ਅੱਖਾਂ ਦਾ ਦਾਰੂ ਲੈਣ ਵਾਸਤੇ ਸਾਧ ਨੂੰ ਮਿਲਣ ਲਈ ਗਈ। ਅਗਲਾ ਪ੍ਰਸ਼ਨ, ਪੂਰਨ ਦਾ ਬਾਗ ਹਰਾ ਕਿਵੇਂ ਹੋਇਆ? ਇਸ ਦਾ ਉੱਤਰ ਹੈ ਜੀ, ਪੂਰਨ ਦਾ ਬਾਗ ਉਦੋਂ ਹਰਾ ਹੋਇਆ ਜਦੋਂ ਉਸਨੇ ਜੋਗੀ ਦੇ ਰੂਪ ਵਿੱਚ ਉੱਥੇ ਆਪ ਚਰਨ ਪਾਏ। ਮਾਂ ਇੱਛਰਾਂ ਦੀ ਦਸ਼ਾ ਆਪਣੇ ਸ਼ਬਦਾਂ ਵਿੱਚ ਬਿਆਨ ਕਰੋ। ਇਸ ਦਾ ਉੱਤਰ ਹੈ ਜੀ, ਮਾਂ ਇੱਛਰਾਂ ਪੁੱਤਰ ਦੇ ਵਿਛੋੜੇ ਵਿੱਚ ਅੰਨ੍ਹੀ ਹੋ ਚੁੱਕੀ ਸੀ। ਉਹ ਪੂਰਨ ਵੱਲ ਪਾਗਲਾਂ ਵਾਂਗ ਜਾ ਰਹੀ ਸੀ। ਉਸ ਨੂੰ ਕੋਈ ਠੋਕਰਾਂ ਨਜ਼ਰ ਨਹੀਂ ਸੀ ਆ ਰਹੀਆਂ, ਕੋਈ ਕੰਡੇ ਹੈ ਜਿਹੜੇ ਰਸਤੇ ਵਿੱਚ ਉਹ ਵੀ ਨਜ਼ਰ ਨਹੀਂ ਸੀ ਆ ਰਹੇ। ਇਸ ਤੋਂ ਬਾਅਦ ਪ੍ਰਸ਼ਨ ਹੈ, ਪੂਰਨ ਭਗਤ ਦਾ ਗੁਰੂ ਕੌਣ ਸੀ? ਇਸ ਦਾ ਉੱਤਰ ਹੈ ਜੀ, ਪੂਰਨ ਭਗਤ ਦਾ ਗੁਰੂ ਗੋਰਖਨਾਥ ਸੀ। ਪੂਰਨ ਭਗਤ ਦੇ ਹੱਥ ਪੈਰ ਕਿਸ ਨੇ ਸੁਰਜੀਤ ਕੀਤੇ ਸਨ? ਇਸ ਦਾ ਉੱਤਰ ਹੈ ਜੀ, ਪੂਰਨ ਭਗਤ ਦੇ ਹੱਥ ਪੈਰ ਗੋਰਖਨਾਥ ਨੇ ਹੀ ਸੁਰਜੀਤ ਕੀਤੇ ਸਨ। ਅਗਲਾ ਪ੍ਰਸ਼ਨ ਹੈ, ਪੂਰਨ ਮਾਂ ਦਾ ਦੁੱਖ ਦੇਖ ਕੇ ਕਿਉਂ ਸਹਾਰ ਨਾ ਸਕਿਆ? ਪੂਰਨ ਦਾ ਦਿਲ ਮਾਂ ਦੀ ਦਰਦ ਭਰੀ ਕਹਾਣੀ ਸੁਣ ਕੇ ਦੁੱਖ ਨਾਲ ਭਰ ਗਿਆ, ਇਸ ਲਈ ਉਸ ਦੁੱਖ ਨੂੰ ਸਹਿ ਨਾ ਸਕਿਆ। ਪਿਆ ਪੁੱਤ ਵੈਰਾਗ ਗੁਬਾਰ ਮੈਨੂੰ ਦੀ ਵਿਆਖਿਆ ਕਰੋ। ਮਾਂ ਇੱਛਰਾਂ ਨੇ ਪੂਰਨ ਨੂੰ ਦੱਸਿਆ ਕਿ ਉਸ ਦੇ ਦੁੱਖਾਂ ਦਾ ਕਾਰਨ ਇਹ ਹੈ ਕਿ ਪੁੱਤਰ ਦੇ ਵਿਛੋੜੇ ਨੇ ਉਸ ਲਈ ਚਾਰੇ ਪਾਸੇ ਹਨੇਰ ਪਾ ਦਿੱਤਾ ਹੈ। ਪੁੱਤਰਾਂ ਦੇ ਦੁੱਖ ਬੜੇ ਬੁਰੇ ਹੁੰਦੇ ਹਨ, ਪੁੱਤਰ ਦੇ ਵਿਛੋੜੇ ਨੇ ਉਸ ਨੂੰ ਮਾਰ ਛੱਡਿਆ ਹੈ। ਪੂਰਨ ਤੇ ਮਾਂ ਇੱਛਰਾਂ ਦਾ ਸੰਵਾਦ ਆਪਣੇ ਸ਼ਬਦਾਂ ਵਿੱਚ ਲਿਖੋ। ਇਸ ਦਾ ਉੱਤਰ ਹੈ, ਜਦੋਂ ਪੂਰਨ ਨੇ ਆਪਣੀ ਮਾਂ ਇੱਛਰਾਂ ਦਾ ਮੰਦਾ ਹਾਲ ਦੇਖਿਆ ਤਾਂ ਉਸਨੇ ਪੁੱਛਿਆ ਕਿ ਮਾਂ, ਤੇਰੇ ਤੇ ਕੀ ਬੀਤੀ ਹੈ? ਮੈਨੂੰ ਤਾਂ ਇਵੇਂ ਲੱਗਦਾ ਹੈ ਜਿਵੇਂ ਤੂੰ ਬਹੁਤ ਦੁਖੀ ਹੋਵੇਂ ਤੇ ਰੋ ਰੋ ਕੇ ਤੇਰੀਆਂ ਅੱਖਾਂ ਅੰਨ੍ਹੀਆਂ ਹੋ ਗਈਆਂ ਹੋਣ। ਮਾਂ ਇੱਛਰਾਂ ਉਸ ਨੂੰ ਕਹਿੰਦੀ ਹੈ ਕਿ ਹੇ ਬੇਟਾ, ਤੂੰ ਮੇਰੇ ਦੁੱਖੜੇ ਨਾ ਹੀ ਫਰੋਲੇ ਤਾਂ ਹੀ ਚੰਗਾ ਹੈ। ਪੁੱਤਰ ਦੇ ਵਿਛੋੜੇ ਕਾਰਨ ਮੇਰੇ ਲਈ ਚਾਰੇ ਪਾਸੇ ਹਨੇਰਾ ਛਾ ਗਿਆ ਹੈ। ਪੁੱਤਾਂ ਦੇ ਦੁੱਖ ਬੁਰੇ ਹੁੰਦੇ ਹਨ। ਪੁੱਤਰ ਦੇ ਵਿਛੋੜੇ ਨੇ ਮੈਨੂੰ ਮਾਰ ਛੱਡਿਆ ਹੈ। ਅਗਲਾ ਪ੍ਰਸ਼ਨ ਹੈ, ਮੀਮ ਮਿਲਨ ਆਈ ਮਾਤਾ ਇਛਰਾਂ ਏ ਕਵਿਤਾ ਦਾ ਕੇਂਦਰੀ ਭਾਵ ਲਿਖੋ। ਇਸ ਦਾ ਉੱਤਰ ਹੈ, ਪੂਰਨ ਜਦੋਂ ਸਿਆਲਕੋਟ ਦੇ ਉੱਜੜੇ ਬਾਗ ਵਿੱਚ ਆ ਕੇ ਬੈਠਦਾ ਹੈ ਤਾਂ ਮਾਂ ਇੱਛਰਾਂ, ਜੋ ਹੁਣ ਤੱਕ ਪੁੱਤਰ ਵਿਯੋਗ ਵਿੱਚ ਅੰਨ੍ਹੀ ਹੋ ਚੁੱਕੀ ਸੀ, ਉਸ ਦੇ ਦਰਸ਼ਨਾਂ ਨੂੰ ਆਉਂਦੀ ਹੈ। ਅੰਨ੍ਹੀ ਹੋਣ ਕਰਕੇ ਮਾਂ ਡਿੱਗੂ ਡਿੱਗੂ ਤੁਰਦੀ ਹੈ ਤੇ ਉਸ ਦੀ ਇਹ ਦਸ਼ਾ ਦੇਖ ਕੇ ਪੂਰਨ ਉੱਠ ਕੇ ਮਾਂ ਨੂੰ ਫੜ ਲੈਂਦਾ ਹੈ। ਪੂਰਨ ਰਾਣੀ ਇੱਛਰਾਂ ਨੂੰ ਉਸ ਦੇ ਅੰਨ੍ਹੇ ਹੋਣ ਦਾ ਕਾਰਨ ਵੀ ਪੁੱਛਦਾ ਹੈ ਤੇ ਰਾਣੀ ਇੱਛਰਾਂ ਜਿਹੜੀ ਉਸ ਨੂੰ ਇਹ ਦੱਸਦੀ ਹੈ ਕਿ ਪੁੱਤਰ ਦੇ ਵਿਛੋੜੇ ਕਾਰਨ ਉਸ ਦੀ ਇਹ ਦਸ਼ਾ ਹੋਈ ਹੈ। ਪ੍ਰਸ਼ਨ, ਮੀਮ ਮਿਲਨ ਆਈ ਮਾਤਾ ਇੱਛਰਾਂ ਏ ਇਸ ਕਾਵਿ ਬੰਦ ਦਾ ਕਾਵਿ ਸੁਹਜ ਸਪਸ਼ਟ ਕਰੋ। ਇਸ ਦਾ ਉੱਤਰ ਹੈ, ਮੀਮ ਮਿਲਨ ਦਾਰੂ ਦੇ ਸਹਿ ਨਾ ਸਕਿਆ, ਇਹ ਅਨੁਪ੍ਰਾਸ ਅਲੰਕਾਰ ਹਨ। ਕਾਦਰਯਾਰ ਬੁਰੇ ਦੁੱਖ ਪੁੱਤਰਾਂ ਦੇ, ਦੇ ਗਿਆ ਦਰਦ ਵਿਛੋੜੇ ਦਾ ਮਾਰ ਮੈਨੂੰ। ਇਹ ਸਤਰਾਂ ਮਾਂ ਹਿਰਦੇ ਦੀ ਵੇਦਨਾ, ਉਸ ਦੀ ਮਾਰਮਿਕਤਾ ਨੂੰ ਪ੍ਰਗਟ ਕਰਦੀਆਂ ਹਨ। ਪੂਰਨ ਵੇਖ ਕੇ ਸਹਿ ਨਾ ਸਕਿਆ ਈ, ਰੋਏ ਉੱਠਿਆ ਹੋਏ ਹੈਰਾਨ ਬੰਦੇ। ਇਸ ਪੰਕਤੀ ਦੇ ਵਿੱਚ ਪੁੱਤ ਦਾ ਮਾਤਾ ਲਈ ਸਨੇਹ ਭਾਵ ਵਿਹਵਲ ਹੋਇਆ ਨਜ਼ਰ ਆਉਂਦਾ ਹੈ। ਸੋ ਇਹ ਸੀ ਜੀ ਵੀਡੀਓ ਕਾਦਰਯਾਰ, ਜਿਹੜਾ ਕਿ ਕਿੱਸਾ ਕਾਵਿ ਧਾਰਾ ਦਾ ਕਵੀ ਹੋਇਆ, ਉਸ ਬਾਰੇ ਉਹਦੇ ਕਾਵਿ ਬੰਦ ਦੇਖੇ, ਉਹਨਾਂ ਦੀ ਵਿਆਖਿਆ ਦੇਖੀ ਤੇ ਪ੍ਰਸ਼ਨ ਉੱਤਰ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਹੋਰ ਵੀਡੀਓ ਜਿਹੜੇ ਕਿ ਜਲਦ ਹੀ PUNJABI Whiteboard ਤੇ ਅਪਲੋਡ ਹੋ ਜਾਣਗੇ, ਉਹ ਵੀ ਤੁਹਾਨੂੰ ਰੈਗੂਲਰਲੀ ਮਿਲਦੇ ਰਹਿਣ। ਧੰਨਵਾਦ ਜੀ।
Well, that's all we have for you today. Thanks for watching. If you enjoyed this video, please like and share. Subscribe down below to my channel, Punjabi Whiteboard, so you can receive more content like this every week.